ਦੇਖੋ ਲੱਗੇ ਨਾ ਹੁਣ, ਫਿਰ ਹੁਣ ਗੱਡੀ ਤੇ ਬੈਠਣ ਲੱਗ ਗਏ ਨਾ ਸੁਖਬੀਰ, ਔਰ ਗੱਡੀ ਤੇ ਬਹਿ ਕੇ ਆਪਦੀ ਗੱਡੀ ਤੇ ਛੱਤ ਪਵਾ ਲਈ।
ਹਾਂਜੀ ਹਾਂਜੀ, ਕਢਾ ਦਿਆ ਚੀਕਾਂ। ਧੁੱਪ ਲੱਗਦੀ ਹੈ ਬਿਲਕੁਲ,
ਮੋਟਰਸਾਈਕਲਾਂ ਤੇ ਵੀ ਛੱਤਾਂ ਪਵਾਓ ਬਈ, ਅੱਛਾ ਕੱਲੀ ਧੁੱਪ ਤੁਹਾਨੂੰ ਲੱਗਦੀ, ਉਹਨਾਂ ਨੂੰ ਲੱਗਦੀ ਨਹੀਂ ਹੈ।
ਉਹ ਲੱਗਦੀ ਹੈ।
ਆਹੀ ਫਰਕ ਹੈ।
ਸਹੀ ਹੈ।
ਇਹ ਪਹਿਲੀ ਵਾਰ ਧਰਤੀ ਤੇ ਉਤਰੇ ਨੇ, ਇਹਨੂੰ ਹੁਣ ਪਤਾ ਲੱਗੂ ਕਿਹੜੇ ਭਾਅ ਵਿਕਦੀ ਹੈ।
ਸਾਹਿਬ, ਕੈਪਟਨ ਅਮਰਿੰਦਰ ਸਿੰਘ ਦੁਪਹਿਰੇ 2 ਵਜੇ ਨਿਕਲਦਾ ਪੰਜਾਬ ਵਿੱਚੋਂ, ਸ਼ਾਮ ਨੂੰ 4 ਵਜੇ ਵਾਪਸ ਆਉਂਦਾ, ਕਹਿੰਦਾ ਬਹੁਤ ਬਚਾ ਲਏ।
ਬਹੁਤ ਬਚ ਗਿਆ, ਜ਼ਿਆਦਾ ਨਾ ਬਚੇ ਕਿਤੇ, ਜ਼ਿਆਦਾ ਨਾ ਬਚੇ ਨਾ।
ਸਹੀ ਗੱਲ ਆ।
ਉਹ ਆਉਣਗੇ ਥੱਲੇ, ਆਉਣਗੇ।
ਸੀਐਮ ਸਾਹਿਬ ਜਿੰਦਾਬਾਦ, ਸਾਡਾ ਸੀਐਮ ਭਗਵੰਤ ਮਾਨ, ਸਾਡਾ CM ਭਗਵੰਤ ਮਾਨ, ਸਾਡਾ CM ਭਗਵੰਤ ਮਾਨ ਜਿੰਦਾਬਾਦ, ਸਾਡਾ CM ਭਗਵੰਤ ਮਾਨ ਜਿੰਦਾਬਾਦ, ਸਾਡਾ CM ਭਗਵੰਤ ਮਾਨ ਜਿੰਦਾਬਾਦ, ਸਾਡਾ CM ਭਗਵੰਤ ਮਾਨ ਜਿੰਦਾਬਾਦ।
ਆਮ ਆਦਮੀ ਪਾਰਟੀ। ਠੀਕ ਹੋ?
ਅੱਜ ਦੋਰਾਹੇ ਦੇ ਵਿੱਚ ਤੁਸੀਂ ਇੱਥੇ ਖੜੇ, ਮੈਂ ਤਾਂ ਜਾ ਰਿਹਾ ਮੋਗੇ ਨੂੰ ਜੀ, ਰਸਤੇ ਤੁਸੀਂ ਮੈਨੂੰ ਖੜਾ ਕੇ, ਜਿਹੜਾ ਕਿ ਤੁਹਾਡਾ ਹੱਕ ਵੀ ਬਣਦਾ ਹੈ, ਤੁਸੀਂ ਮੈਨੂੰ ਖੜਾ ਕੇ ਮਾਣ ਸਤਿਕਾਰ ਦਿੱਤਾ ਹੈ, ਬਹੁਤ ਬਹੁਤ ਧੰਨਵਾਦ ਹੈ। ਅੱਜ ਤੋਂ ਸ਼ੁਰੂ ਕਰ ਰਹੇ ਹਾਂ, ਲੋਕਾਂ ਦੇ ਵਿੱਚ ਜਾ ਕੇ ਪਾਰਟੀ ਦੀਆਂ ਜਿਹੜੀਆਂ ਹੁਣ ਤੱਕ ਦੀਆਂ ਪ੍ਰਾਪਤੀਆਂ ਨੇ ਉਹ ਦੱਸਾਂਗੇ, ਤੇ ਜਿਹੜੀ ਤਾਨਾਸ਼ਾਹੀ ਕਰਕੇ ਇਹਨਾਂ ਨੂੰ ਇਹ ਲੱਗਦਾ ਸ਼ਾਇਦ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਰੋਕ ਲਾਂਗੇ, ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ। ਤੁਸੀਂ ਸਾਰੇ ਕੇਜਰੀਵਾਲ ਹੀ ਹੋ, ਸੋ ਮੈਨੂੰ ਤੁਹਾਡੀ ਸੋਚ ਤੇ, ਤੁਹਾਡੇ ਇਰਾਦੇ ਤੇ, ਤੁਹਾਡੀ ਵਫਾਦਾਰੀ ਤੇ ਕੋਈ ਸ਼ੱਕ ਨਹੀਂ। ਤੇ ਮੈਂ ਹੁਣ ਆਇਆ ਤਾਂ ਮਾਛੀਵਾੜੇ, ਉਹ ਤੋਂ ਪਹਿਲਾਂ ਮੋਰਿੰਡੇ, ਹਨਾ, ਤੇ ਲੋਕ ਜਿਸ ਤਰੀਕੇ ਨਾਲ ਬਾਹਰ ਨਿਕਲ ਕੇ ਆ ਰਹੇ ਨੇ, ਹਜੇ ਤਾਂ ਇਹ ਕੁਛ ਆਪਾਂ ਸੱਦਾ ਪੱਤਰ ਵੀ ਨਹੀਂ ਦਿੱਤਾ ਤਾਂ ਐਸੀ ਹੈ, ਤੇ ਜਿੱਦਾਂ ਬੁਲਾ ਕੇ ਕੀਤਾ ਪ੍ਰੋਗਰਾਮ ਉਹਦੇ ਕੀ ਹਾਲ ਹੋਊਗਾ ਨਾ। ਸੋ ਇਸ ਕਰਕੇ ਆਪਾਂ ਜੋ ਲੋਕਾਂ ਦੇ ਹੱਕਾਂ 'ਚ ਕੰਮ ਕੀਤੇ ਨੇ ਉਹਨਾਂ ਨੂੰ ਦੱਸਣਾ। ਕਿਸੇ ਨੂੰ, ਮੈਂ ਸਾਰਿਆਂ ਨੂੰ ਤੁਹਾਨੂੰ ਬੇਨਤੀ ਕਰਦਾ, ਤੁਸੀਂ ਜਾਓਗੇ ਅਗਲੇ 2 ਮਹੀਨੇ ਲੋਕਾਂ ਕੋਲ, ਕਿਸੇ ਨੂੰ ਮੰਦੀ ਭਾਸ਼ਾ ਦਾ ਪ੍ਰਯੋਗ ਨਹੀਂ ਕਰਨਾ, ਕੋਈ ਫੇਸਬੁੱਕ ਤੇ ਵੀ, ਕੋਈ ਕਮੈਂਟ ਦੇ ਵਿੱਚ ਵੀ ਗਲਤ ਨਹੀਂ ਕਹਿਣਾ। ਜੇ ਕੋਈ ਤੁਹਾਨੂੰ ਕੁਝ ਕਹਿੰਦਾ ਕਿ ਭਾਈ ਧੰਨਵਾਦ, ਤੂੰ ਆਪਣਾ ਕੰਮ ਕਰ, ਮੈਂ ਆਪਣਾ ਕਰਦਾ ਨਾ, ਆਪਾਂ ਕੋਈ ਜਵਾਬਬਾਜ਼ੀ ਹੈ ਜਾਂ ਮਿਹਣੋ ਮਿਹਣੀ ਨਹੀਂ ਹੋਣਾ, ਤੇ ਸਿਰਫ ਆਪਣੀਆਂ ਪ੍ਰਾਪਤੀਆਂ ਗਿਣਾਉਣੀਆਂ ਨੇ ਕਿ ਕਿਵੇਂ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ, ਕਿਵੇਂ ਕੱਸੀਆਂ ਦਾ ਪਾਣੀ, ਨਹਿਰਾਂ ਦਾ ਪਾਣੀ ਖੇਤਾਂ ਤੱਕ ਪਹੁੰਚ ਰਿਹਾ ਹੈ, ਕਿਵੇਂ ਜਿਹੜਾ ਬਿਜਲੀ ਦੇ ਬਿੱਲ ਜਿਹੜੇ ਨੇ 90% ਘਰਾਂ ਨੂੰ ਆ ਹੀ ਨਹੀਂ ਰਹੇ, ਤੀਰਥ ਯਾਤਰਾ ਬਜ਼ੁਰਗਾਂ ਨੂੰ ਲੈ ਲੈ ਕੇ ਜਾਂਦੇ ਹਾਂ, ਤੇ ਨਾਲ ਨਾਲ ਪ੍ਰਾਈਵੇਟ ਥਰਮਲ ਪਲਾਂਟ ਖਰੀਦਦੇ ਨੇ, ਰਾਸ਼ਨ ਘਰ ਘਰ ਪਹੁੰਚਾਉਣ ਦੀ ਜਿਹੜੀ ਹੈ ਉਹ ਚੱਲ ਪਈ ਸਕੀਮ, ਬਾਕੀ ਸਾਰੇ ਕੰਮ ਬੋਹੜਾਂ ਥੱਲੇ ਪਿੱਪਲਾਂ ਥੱਲੇ ਹੋਣ ਲੱਗੇ। ਸੋ ਜੋ ਆਪਾਂ ਵਾਅਦੇ ਕੀਤੇ, ਗਰੰਟੀਆਂ ਕੀਤੀਆਂ, ਉਹ ਸਾਰੀਆਂ ਪੂਰੀਆਂ ਕਰ ਰਹੇ ਹਾਂ। 2-4 ਰਹਿ ਗਈਆਂ, ਉਹ ਵੀ ਆਉਣ ਵਾਲੇ ਦਿਨਾਂ 'ਚ ਪੂਰੀਆਂ ਕਰਾਂਗੇ। ਤੇ ਅਰਵਿੰਦ ਕੇਜਰੀਵਾਲ ਦੀ ਸੋਚ ਤੇ ਆਪਾਂ ਪਹਿਰਾ ਦੇਣਾ। ਤੇ ਅੱਜ ਜਿਹੜਾ ਇਹ ਪ੍ਰੋਗਰਾਮ ਹੈ ਇਹ ਉਹਨਾਂ ਕੋਲ, ਕਿਉਂਕਿ ਵਕੀਲ ਉਹਨਾਂ ਨੂੰ ਮਿਲਣ ਜਾਂਦੇ ਨੇ ਹਰ ਰੋਜ਼ ਸ਼ਾਮ ਨੂੰ, ਇਹ ਸਾਰੇ ਪ੍ਰੋਗਰਾਮ ਉਹਨਾਂ ਕੋਲੇ ਪਹੁੰਚ ਜਾਣਗੇ। ਤੇ ਤੁਹਾਡੀ ਹਾਜ਼ਰੀ ਅੱਜ ਆਪਣੇ ਪਾਰਟੀ ਦੇ ਸੁਪਰੀਮੋ, ਜਿਨ੍ਹਾਂ ਨੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਰਾਜਨੀਤੀ 'ਚ ਐਂਟਰੀ ਕਰਵਾਈ ਹੈ, ਨਹੀਂ ਤਾਂ ਇਹ ਪਹਿਲਾਂ ਸਿਰਫ ਉਹਨਾਂ ਦੇ ਪੁੱਤ ਭਤੀਜਿਆਂ ਦੇ ਕੰਮ ਹੁੰਦਾ ਸੀ, ਹੈਨਾ।
ਤਾਂ ਹੀ ਤਾਂ ਮਲੰਗ ਦੱਸਦੇ ਆ ਜੀ।
ਤਾਂ ਹੀ ਆਪਾਂ ਨੂੰ ਮਿਲਾਂਗੇ।
ਮਲੰਗ ਦੱਸਦੇ ਆ।
ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਦੇਖੋ ਲੱਗੇ ਨਾ ਹੁਣ, ਫਿਰ ਹੁਣ ਗੱਡੀ ਤੇ ਬੈਠਣ ਲੱਗ ਗਏ ਨਾ ਸੁਖਬੀਰ,
ਹਾਂਜੀ ਹਾਂਜੀ,
ਕਢਾ ਦਿਆ ਚੀਕਾਂ।
ਔਰ ਗੱਡੀ ਤੇ ਬਹਿ ਕੇ ਆਪਦੀ ਗੱਡੀ ਤੇ ਛੱਤ ਪਵਾ ਲਈ।
ਮੋਟਰਸਾਈਕਲਾਂ ਤੇ ਵੀ ਛੱਤਾਂ ਪਾਓ ਬਈ, ਜੇ ਕੱਲੀ ਧੁੱਪ ਤੁਹਾਨੂੰ ਲੱਗਦੀ, ਉਹਨਾਂ ਨੂੰ ਲੱਗਦੀ ਨਹੀਂ ਹੈ।
ਬਿਲਕੁਲ, ਉਹ ਲੱਗਦੀ ਹੈ, ਸਹੀ ਹੈ।
ਆਹੀ ਫਰਕ ਹੈ। ਇਹ ਪਹਿਲੀ ਵਾਰ ਧਰਤੀ ਤੇ ਉਤਰੇ ਨੇ, ਇਹਨੂੰ ਹੁਣ ਪਤਾ ਲੱਗੂ ਕਿਹੜੇ ਭਾਅ ਵਿਕਦੀ ਹੈ।
ਦਿਖਾਤਾ, ਧਰਤੀ ਦਿਖਾਤੀ।
ਸੋ ਇਸ ਕਰਕੇ ਇਸ ਵਾਰ 13-0 ਕਰਕੇ ਉਹ ਦੇਖੋ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਬੀਜੇਪੀ ਨੂੰ ਜਾਂ ਉਹਨਾਂ ਨੂੰ। ਉਹ ਕਹਿੰਦੇ ਜੀ ਸਾਡੇ ਦੋ ਨੇ, ਤਿੰਨ ਕਰ ਲਾਂਗੇ ਚਾ, ਆਪਾਂ ਨੂੰ ਬਹੁਤ ਫਰਕ ਪਊਗਾ।
ਹਾਂ,
13-0 ਹੋ ਗਿਆ ਤਾਂ ਉਦੋਂ ਬਾਅਦ ਤੁਹਾਡਾ ਕੰਮ ਖਤਮ, ਮੇਰਾ ਕੰਮ ਸ਼ੁਰੂ। ਫੇਰ ਮੈਂ ਦੱਸੂ ਕਿ ਪੰਜਾਬ ਨੂੰ ਆਪਾਂ ਕਿਵੇਂ ਸੋਨੇ ਦੀ ਚਿੜੀ ਦੁਬਾਰੇ ਬਣਾਉਣਾ ਹੈ।
ਬਿਲਕੁਲ।
1 ਰੁਪਈਆ ਵੀ ਫਿਰ ਆਪਣਾ ਰੋਕ ਨਹੀਂ ਸਕਦੇ, ਕਿਉਂਕਿ ਪੋਲੀਟੀਕਲ ਤਾਕਤ ਬਹੁਤ। ਔਰ ਦਿੱਲੀ ਦੀਆਂ ਜਿਹੜੀਆਂ ਆਪਣੀਆਂ ਆਮ ਆਦਮੀ ਪਾਰਟੀ ਦੇ ਹਿੱਸੇ ਨੇ 4 ਦੀਆਂ 4, ਉਹ ਵੀ ਜਿੱਤ ਰਹੇ ਆ, ਕੁਰੂਕਸ਼ੇਤਰ ਵੀ ਜਿੱਤ ਰਹੇ ਆ। 10 ਪਹਿਲੇ ਨੇ ਆਪਣੇ ਕੋਲ ਰਾਜ ਸਭਾ ਦੇ। ਜਦੋਂ ਉੱਥੇ 30-40 ਹੋ ਗਏ ਤਾਂ ਇੱਕ ਬਹੁਤ ਵੱਡੀ ਪੋਲੀਟੀਕਲ ਸ਼ਕਤੀ ਬਣ ਜਾਂਦੀ ਹੈ। ਫਿਰ ਆਪਣਾ ਕੋਈ ਉਹ ਪੈਸਾ, ਆਪਣਾ ਕੋਈ ਹੱਕ ਜਿਹੜਾ ਉਹ ਮਾਰ ਨਹੀਂ ਸਕਦੇ। ਮੈਨੂੰ ਤੁਹਾਡੇ ਤੇ ਬਹੁਤ ਮਾਣ ਹੈ ਦੋਰਾਹੇ ਵਾਲਿਓ, ਹੈਨਾ? ਤੁਹਾਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦੇ
ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਇਨਕਲਾਬ।
ਮੇਰੇ ਵੱਲੋਂ। ਅੱਜ ਮੈਂ ਜਲੰਧਰ ਤੇ ਮੋਗੇ ਤੋਂ ਥਾਂ ਮੈਂ ਜਾਣਾ, ਸੋ ਜਦੋਂ ਦੁਬਾਰਾ ਆਉਂਗਾ, ਜਿੱਥੋਂ ਦੀ ਕਹੋਗੇ ਉੱਥੇ ਜਾਊਂਗਾ। ਬਾਜ਼ਾਰ 'ਚ ਲੈ ਕੇ ਜਾਣਾ ਬਾਜ਼ਾਰ 'ਚ ਲੈ ਜਿਓ, ਤੁਸੀਂ ਜਿੱਥੇ ਕਿਤੇ ਮੰਡੀ 'ਚ ਲੈ ਕੇ ਜਾਣਾ ਮੰਡੀ 'ਚ ਲੈ ਜਿਓ, ਤੁਹਾਡੇ ਕੋਲੇ ਆਵਾਂਗੇ। ਵੱਧ ਤੋਂ ਵੱਧ ਆਪਾਂ ਨੇ ਪਾਰਟੀ ਦਾ ਪ੍ਰਚਾਰ ਪੋਜ਼ਿਟਿਵ ਕਰਨਾ, ਕਿਸੇ ਧਰਮ ਜਾਂ ਜਾਤੀ ਦੇ ਨਾਂ ਤੇ ਆਪਾਂ ਕੋਈ ਗੱਲ ਨਹੀਂ ਕਰਨੀ, ਆਪਾਂ ਪੋਜ਼ਿਟਿਵ ਪ੍ਰਚਾਰ ਕਰਨਾ। ਸਾਰੇ ਇੱਕੋ ਜਿਹੇ, ਪੰਜਾਬ ਦਾ ਸੋਸ਼ਲ ਭਾਈਚਾਰਾ ਇੱਕੋ ਜਿਹਾ ਬਣੇ।
ਮਾਨ ਸਾਹਿਬ ਫੁੱਲ ਸਪੋਰਟ ਆਈ ਤੁਹਾਨੂੰ।
ਮੇਰੇ ਵੱਲੋਂ ਤੁਹਾਨੂੰ
ਸ਼ਾਮ ਨੂੰ ਆਉਂਦੀ ਨਹੀਂ ਹੈਗੇ ਜੀ, ਆ ਗਏ ਅਸੀਂ ਨਿਕਲ ਨਹੀਂ ਦੇਣਾ।
ਲਵ you.
ਸੁਖਬੀਰ ਬਾਦਲ ਜੀ ਸ਼ਾਮ ਨੂੰ ਨਿਕਲਦੇ ਨਹੀਂ, ਜੇ ਪਹਿਲੀ ਗੱਲ ਆ ਗਏ ਅਸੀਂ ਜਾਣ ਨਹੀਂ ਦੇਣਾ।
ਤੁਸੀਂ ਇਹ ਦੇਖੋ, ਪਹਿਲੀ ਗੱਲ ਤਾਂ ਇਹ ਦੇਖੋ, ਕਿਸਾਨਾਂ ਨਾਲ ਜਦੋਂ ਮੁਲਾਕਾਤ ਸੈਂਟਰ ਤੋਂ ਮੰਤਰੀਆਂ ਸੀ, ਰਾਤ ਦੇ 1:45 2 ਵਜੇ ਤੱਕ ਮੈਂ ਨਾਲ ਬਹਿੰਦਾ ਰਿਹਾ।
ਬਿਲਕੁਲ ਜੀ, ਬਿਲਕੁਲ
ਬਿਲਕੁਲ ਜੀ। ਠੀਕ ਹੈ, ਇਹਨਾਂ ਨੇ ਇੱਕ ਕਦੇ ਆਵਾਜ਼ ਉਠਾਈ ਉਹਨਾਂ ਦੀ?
ਨਾ ਜੀ।
ਨਾ, ਤਾਂ ਪਤਾ ਹੀ ਨਹੀਂ ਖੇਤੀ ਕੀ ਹੁੰਦੀ ਹੈ।
ਤਾਂ ਸਿਸਮਾਂ 'ਚ ਬੈਠੇ ਸੀ। ਮਾਨ ਸਾਹਿਬ, ਕੈਪਟਨ ਅਮਰਿੰਦਰ ਸਿੰਘ ਦੁਪਹਿਰੇ 2 ਵਜੇ ਨਿਕਲਦਾ ਪੰਜਾਬ ਵਿੱਚੋਂ, ਹੁਣ ਸ਼ਾਮ ਨੂੰ 4 ਵਜੇ ਵਾਪਸ ਆਇਆ, ਕਹਿੰਦਾ ਬਹੁਤ ਬਚਾ ਲਏ।
ਉਹ ਬਹੁਤ ਬਚ ਗਿਆ, ਜ਼ਿਆਦਾ ਨਾ ਬਚੇ ਕਿਤੇ, ਜ਼ਿਆਦਾ ਨਾ ਬਚੇ ਨਾ।
ਸਹੀ ਗੱਲ ਆ।
ਸੋ ਇਹ ਇਹਨਾਂ ਨੂੰ ਪਤਾ ਹੈ ਨਹੀਂ। ਦੇਖੋ, ਬਿਜਲੀ ਦੇ ਮਾਮਲੇ 'ਚ ਤੁਸੀਂ ਦੇਖ ਲਓ, ਮੈਨੂੰ ਕਿਸਾਨ ਮਿਲਦੇ ਅੱਜ ਕੱਲ੍ਹ, ਉਹ ਪਤਾ ਕੀ ਕਹਿੰਦੇ? ਕਹਿੰਦੇ ਬਿਜਲੀ ਤਾਂ ਆਉਂਦੀ ਹੀ ਆਉਂਦੀ ਹੈ। ਨਜ਼ਾਰਾ ਇੱਕ ਇਹ ਹੋਰ ਗੱਲ ਦਾ ਹੈ ਕਿ ਸਾਰੀ ਕਣਕ ਪੱਕ ਗਈ, ਇੱਕ ਦਿਨ ਵੀ ਰਾਤ ਨੂੰ ਨਹੀਂ ਖੇਤ ਜਾਣਾ ਪਿਆ।
ਬੰਦ ਕਰਕੇ ਆਉਂਦੇ ਆ ਜੀ।
ਕਿਉਂ ਬਈ? ਬਾਕੀ ਸਾਰੇ ਦਫ਼ਤਰਾਂ ਦਾ ਟਾਈਮ ਮੈਂ ਕਿਹਾ ਵੀ ਦਿਨੇ ਹੈ, ਤੇ ਕੱਲਾ ਕਿਸਾਨ ਦਾ ਟਾਈਮ ਜਿਹੜਾ ਦਫ਼ਤਰ ਦਾ, ਉਹ ਰਾਤੀ ਅੱਧੀ ਰਾਤ ਨੂੰ 1 ਵਜੇ ਲਾਈਟ ਆਊਗੀ ਰਾਤ ਦੇ। ਨਾ ਪਹਿਲਾਂ ਸੌਂ ਸਕਦੇ ਹੋ ਨਾ ਬਾਅਦ 'ਚ।
ਨਾ
ਕਿਉਂ ਸੱਪਾਂ ਦੀਆਂ ਸਿਰੀਆਂ ਮਿੱਧੀਏ ਜੇ ਦਿਨੇ ਬਿਜਲੀ ਦੇ ਦਈਏ? ਦਿਨੇ ਬਿਜਲੀ ਆ ਰਹੀ ਹੈ, ਖੁੱਲੀ ਆਊਗੀ ਔਰ ਤੁਹਾਡੀ ਮਰਜ਼ੀ ਹੈ।
ਬਿਲਕੁਲ
ਹਸਪਤਾਲ ਇਹੋ ਜਿਹੇ ਹੋਣਗੇ, ਤੁਸੀਂ ਉਧਰੋਂ ਕਰਾਉਣਾ ਇਲਾਜ ਉਧਰੋਂ ਕਰਾ ਲਓ, ਇੱਧਰੋਂ ਕਰਾਉਣਾ ਇੱਧਰੋਂ ਕਰਾ ਲਓ, ਪਰ ਉਧਰ ਪੈਸੇ ਲੱਗਣਗੇ, ਇੱਧਰ ਪੈਸੇ ਨਹੀਂ ਲੱਗਦੇ, ਇਲਾਜ ਇੱਕੋ ਜਿਹਾ।
ਬਿਲਕੁਲ।
ਇੱਥੇ ਹੀ ਸਕੂਲਾਂ ਦਾ ਉਧਰ ਪੜਾਉਣਾ ਉਧਰ ਪੜ੍ਹਾ ਲਓ, ਇੱਧਰ ਪੜਾਉਣਾ ਇੱਧਰ ਪੜ੍ਹਾ, ਪਰ ਉਧਰ ਫੀਸ ਲੱਗੂਗੀ, ਇੱਧਰ ਫੀਸ ਨਹੀਂ ਲੱਗਦੀ, ਪਰ ਪੜ੍ਹਾਈ ਇੱਕੋ ਜਿਹੀ।
ਇਹਨਾਂ ਦਾ ਖਾਣ ਮਰ ਗਿਆ, ਤਾਂ ਹੀ ਤਾਂ ਚੀਕਾਂ ਮਾਰਦੇ ਨੇ ਕਾਲੀ ਕਾਂਗਰਸੀ।
ਪਰ ਉਹੀ ਹੈ ਵੀ ਆਪਾਂ ਕਿਉਂ ਮੂਹਰੇ ਆ ਗਏ, ਆਮ ਘਰਾਂ ਧੀਆਂ ਪੁੱਤ ਕਿਉਂ ਮੂਹਰੇ ਆ ਗਏ, ਇਹਨੂੰ ਇਹੀ ਤਕਲੀਫ, ਠੀਕ ਹੈ ਨਾ?
ਇਹੀ ਆ ਜੀ, ਬਿਲਕੁਲ।
ਇਹ ਇੱਕ ਵਾਰੀ ਫੇਰ ਇਹਨਾਂ ਦਾ ਜਿਹੜਾ ਇਹ ਇਹਨਾਂ ਨੂੰ ਦੱਸ ਦੇਣਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਜਦੋਂ ਕਿਤੇ ਖੜ ਗਏ ਤਾਂ ਖੜ ਗਏ, ਠੀਕ ਹੈ?
ਖੜ ਗਏ, ਚੀਕਾਂ ਕਢਾ ਦਿਆਂਗੇ ਇਹਨਾਂ ਦੀਆਂ,
ਇਹ ਟੋਪੀ ਵਾਲੇ ਕਿੱਲਾ ਆਪਾਂ
ਜਿੱਥੇ ਗੱਡ ਤੇ ਗੱਡ ਤੇ
ਇੱਕ ਵਾਰੀ ਗੱਡੇ ਗਏ, ਉੱਤੋਂ ਝੰਡ ਕਰ ਦੇਣੀ ਦੋਨੇ ਹੱਥ ਉੱਪਰ ਚੱਕ ਕੇ, ਇਨਕਲਾਬ ਸੋਨਿਹਾ।
ਝੰਡ ਕਰ ਦੇਣੀ।